ਵੰਡੀ ਵੰਡੀ ਜਾਂਦੀ ਤੇ ਸੁਸਾਇਟੀ 'ਚੋਂ ਨਹੀਂ ਜੇ ਮਿਲਦੀ ਤੇ ਜੇ ਦੁਕਾਨਾਂ ਵਾਲਿਆਂ ਨੂੰ ਦਈਏ ਤੇ ਦੁਕਾਨਾਂ ਵਾਲੇ ਕਹਿੰਦੇ ਵੀ ਕੰਪਨੀਆਂ ਪਹਿਲਾਂ ਸਮਾਨ ਦਿੰਦੀਆਂ, ਖਾਦ ਬਾਅਦ 'ਚ ਦਿੰਦੇ ਨੇ। ਤੇ ਸਮਾਨ ਲਓ ਨਾਲ, ਹੁਣ ਜੇ ਕਿਸੇ ਨੇ ਸਮਾਨ ਨਹੀਂ ਪਾਉਣਾ ਤੇ ਉਹ ਖਾਦ ਕਿੱਥੋਂ ਪਾਏਗਾ? ਜੇ ਮਤਲਬ ਪੇਮੈਂਟ ਹੀ ਓਨੀ ਕਿ ਵੀ ਖਾਦ ਦੀ ਬੋਰੀ ਲੈਣ ਜੋਗੀ, ਤੇ ਉਹ ਜ਼ਿਆਦਾ ਸਮਾਨ ਕਿੱਥੋਂ ਲਏਗਾ? ਦੁਕਾਨਾਂ ਵਾਲੇ ਕਹਿੰਦੇ ਵੀ ਸਾਡੀ ਮਜਬੂਰੀ ਹੈ, ਅਸੀਂ ਵੀ ਨਹੀਂ ਉੱਦਾਂ ਦੇ ਸਕਦੇ।
ਤੇ ਤੁਸੀਂ ਕੀ ਦੁਕਾਨਦਾਰ ਨੂੰ ਆਖਿਆ ਫਿਰ?
ਅਸੀਂ ਤਾਂ ਉਹਨਾਂ ਨੂੰ ਆਖਿਆ ਵੀ ਦਿਓ ਖਾਦ, ਪਰ ਦੁਕਾਨ ਵਾਲੇ ਇਹੋ ਹੀ ਕਹਿੰਦੇ ਵੀ ਸਾਡੀ ਮਜਬੂਰੀ, ਪਿੱਛੋਂ ਸਮਾਨ ਆਉਂਦਾ ਤੇ ਅਸੀਂ ਆਪ ਦੇ ਇੰਨਾ ਪਾ ਨਹੀਂ ਸਕਦੇ ਜਿੰਨਾ ਸਮਾਨ ਪਿੱਛੋਂ ਕੰਪਨੀਆਂ ਦਿੰਦੀਆਂ। ਫੇਰ ਖਾਦ ਦਿੰਦੇ, ਇੱਕ ਦਿਨ ਪਹਿਲਾਂ ਸਮਾਨ ਆ ਜਾਂਦਾ, ਅਗਲੇ ਦਿਨ ਖਾਦ ਆਉਂਦੀ।
ਖਾਦ ਬਾਅਦ ਚ ਆਉਂਦੀ ਹੈ?
ਹਾਂਜੀ।
ਭਾਈ, ਕੀ ਨਾਂ ਵੀ ਤੇਰਾ?
ਤੀਰਥ ਸਿੰਘ ਜੀ।
ਉਹ ਖਾਦ ਦਾ ਕੀ ਮਸਲਾ ਵਾ?
ਸੁਸਾਇਟੀ 'ਚ ਵੀਰ ਜੀ ਆਉਣ ਨਹੀਂ ਡਈ। ਦੁਕਾਨਾਂ ਵਾਲਾ ਕੋਈ ਦਿੰਦਾ ਨਹੀਂ, ਉਹ ਕਹਿੰਦਾ ਪਹਿਲਾਂ ਸਮਾਨ ਚੁੱਕੋ ਤੇ ਫੇਰ ਖਾਦ ਦੇਣੀ। ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਸਾਨੂੰ ਖਾਦ ਦਿਓ, ਸਾਡੇ ਕੋਲ ਪੈਸੇ ਹੀ ਓਨੇ ਕੁ ਨੇ।
ਦੁਕਾਨਦਾਰ ਤੰਗ ਕਰਦੇ ਆ?
ਉਹ ਕਹਿੰਦੇ ਪਹਿਲਾਂ ਸਮਾਨ ਚੁੱਕੋ ਤੇ ਮੁੜ ਕੇ ਖਾਦ ਚੁੱਕੋ।
ਸਮਾਨ ਕਿੰਨੇ ਦਾ ਚੁਕਾ ਦਿੰਦੇ ਆ?
ਨਾਲ ਵੇਖੋ, ਜਿੰਨੀ ਕੁ ਖਾਦ ਲੈਂਦੇ ਉਸ ਹਿਸਾਬ ਨਾਲ ਸਮਾਨ ਦਿੰਦੇ ਨੇ ਉਹ।
ਕੰਵਲਜੀਤ ਸਿੰਘ।
ਹਾਂ ਕਵੀ ਸਾਹਿਬ।
ਖਾਦ ਸਾਰੇ ਸਟੋਰਾਂ ਤੇ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਤੇ ਰਮਦਾਸ, ਅਸੀਂ 5 ਦਿਨ ਮੈਂ ਵਿਜ਼ਿਟ ਕੀਤਾ ਗੁਪਤ, ਸਾਰੇ ਖਾਦ ਸਟੋਰਾਂ ਤੇ ਖਾਦ ਬਹੁਤ ਹੈ। ਪਰ ਇਹ ਕੁਛ ਜਿਹੜੇ ਜ਼ਿਮੀਂਦਾਰ 3 ਕਿੱਲੇ ਦੇ, 2 ਕਿੱਲੇ ਦੇ ਮਾਲਕ ਏ, ਉਹਨਾਂ ਜ਼ਿਮੀਂਦਾਰਾਂ ਨੂੰ ਨਾਲ 1000 1500 ਦਾ ਜਾਅਲੀ ਸਮਾਨ ਚੁਕਾਉਂਦੇ ਆ। ਯਾਨੀ ਕਿ ਜਿਹੜਾ ਇਹ ਡਿਪਾਰਟਮੈਂਟ ਹੈ, ਖੇਤੀਬਾੜੀ ਡਿਪਾਰਟਮੈਂਟ, ਉਹ ਵੀ ਸਾਰਾ ਠੰਡਿਆਂ ਥਾਵਾਂ ਤੇ ਬੈਠਾ, ਕਦੀ ਬਾਹਰ ਨਹੀਂ ਨਿਕਲ ਕੇ ਵੇਂਹਦਾ। ਜਾਅਲੀ ਦਵਾਈਆਂ ਦੁਕਾਨਦਾਰ ਵੇਚਣ ਡਏ ਆ ਸਾਰੇ ਹੀ ਖਾਦ ਸਟੋਰ। ਸਾਰੇ ਖਾਦ ਸਟੋਰ ਵਾਲਿਆਂ ਕੋਲ ਖਾਦ ਵੀ ਹੈਗੀ ਆ, ਪਰ ਉਹ ਆਖਣ ਡੇ ਵੀ ਖਾਦ ਮੁੱਕ ਗਈ, ਖਾਦ ਮੁੱਕ ਗਈ, ਖਾਦ ਨਹੀਂ ਮੁੱਕੀ। ਪਰ ਪ੍ਰਸ਼ਾਸਨ ਵੀ ਇਸ ਤੇ ਚੁੱਪ ਕਰਕੇ ਬੈਠਾ, ਪ੍ਰਸ਼ਾਸਨ ਦਾ ਵੀ ਕੋਈ ਰੁਖ ਨਹੀਂਗਾ। ਮੈਂ ਕੱਲ੍ਹ ਤੋਂ ਪਰਸੋਂ ਬਟਾਲੇ ਤੋਂ 20 ਟਰੱਕ ਖਾਦ ਆਉਂਦੀ ਵੇਖੀ ਆ ਕਾਲੇ ਫਗਾਨੇ ਨੂੰ, ਫਤਿਹਗੜ੍ਹ ਚੂੜੀਆਂ ਨੂੰ। ਸਾਡਾ ਇੰਨਾ ਕੁ ਹਲਕਾ, 20 ਟਰੱਕ ਖਾਦ ਪਤਾ ਨਹੀਂ ਕਿੱਥੇ ਪੈ ਗਈ ਹੈ। ਸਾਰੀ ਦੀ ਸਾਰੀ ਖਾਦ ਲੁੱਕ ਗਈ ਆ। ਖਾਦ ਸਟੋਰ ਵਾਲੇ ਲੋਕਾਂ ਨਾਲ ਧੱਕੇਸ਼ਾਹੀ ਕਰਨ ਡਏ ਆ। ਪ੍ਰਸ਼ਾਸਨ ਆਪਣੀ ਨੀਂਦੇ ਬਿਲਕੁਲ ਸੁੱਤਾ, ਉਹਨਾਂ ਨੂੰ ਜ਼ਿਮੀਂਦਾਰ ਨਾਲ, ਕਿਸਾਨ ਨਾਲ ਕੋਈ ਮਤਲਬ ਨਹੀਂਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਸਾਰੇ ਖਾਦ ਸਟੋਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਾਂਚ ਹੋਣੀ ਚਾਹੀਦੀ ਹੈ, ਤੁਰੰਤ ਐਕਸ਼ਨ ਹੋਣਾ ਚਾਹੀਦਾ, ਰੇਡ ਹੋਣੇ ਚਾਹੀਦੇ ਇਹਨਾਂ ਦੇ ਸਟੋਰ ਚੈੱਕ ਕਰੋ, ਇਹਨਾਂ ਕੋਲ ਖਾਦ ਹੈਗੀ ਕਿ ਨਹੀਂ ਹੈਗੀ। ਨਹੀਂ ਹੈਗੀ ਤੇ ਮੈਂ ਨਾਲ ਚੱਲਣਾ, ਮੈਂ ਕਰਾਊਂਗਾ, ਮੇਰੇ ਨਾਲ ਕੰਟੈਕਟ ਕਰੋ, ਮੈਂ ਦੱਸਣਾ ਕਿਹੜੇ ਕਿਹੜੇ ਖਾਦ ਸਟੋਰ ਵਾਲੇ ਕੋਲ ਖਾਦ ਹੈਗੀ ਹੈ। ਸਾਰਿਆਂ ਕੋਲ ਖਾਦ ਹੈਗੀ।
ਖਾਦ ਦੁਕਾਨ ਤੇ ਬਾਹਰ ਰੱਖਦੇ ਨੇ ਫਿਰ?
ਸੱਜੇ ਖੱਬੇ ਰੱਖਦੇ ਆ। ਮੈਨੂੰ ਪਤਾ ਫਤਿਹਗੜ੍ਹ ਚੂੜੀਆਂ 'ਚ ਜਿੱਥੇ ਜਿੱਥੇ ਇਹਨਾਂ ਦੇ ਗੋਡਾਊਨ ਨੇ, ਡੇਰਾ ਬਾਬਾ ਨਾਨਕ ਵਾਲਿਆਂ ਦਾ ਵੀ ਪਤਾ ਹੈ, ਰਮਦਾਸ ਵਾਲਾ ਇੱਕ ਉਹਦੇ ਕੋਲ ਖਾਦ ਹੈਗੀ, ਉਹਨੇ ਮੈਨੂੰ ਇਹ ਗੱਲ ਕਹੀ ਆ ਵੀ ਤੂੰ ਨਾਲ 6-7 ਹਜ਼ਾਰ ਦਾ ਸਮਾਨ ਲਏਗਾ, ਬਾਇਓ ਵਗੈਰਾ ਵਗੈਰਾ, ਤਾਂ ਖਾਦ ਮਿਲੇਗੀ, ਨਹੀਂ ਤੇ ਮੈਂ ਖਾਦ ਨਹੀਂ ਦੇਣੀ। ਮੈਂ ਉਹ ਵਾਧੂ ਦੇ ਸਾਲਟ ਆਪਣੀ ਜ਼ਮੀਨ 'ਚ ਨਹੀਂ ਪਾਉਣਾ ਚਾਹੁੰਦਾ। ਮੈਂ ਖਾਦ ਯੂਰੀਆ ਦੀ ਮੈਨੂੰ ਲੋੜ ਏ, ਇਸ ਕਰਕੇ ਮੇਰੇ ਕੋਲ ਗੁੰਜਾਇਸ਼ ਵੀ ਨਹੀਂ, ਮੈਂ ਖਾਦ ਨਹੀਂ ਲਈ, ਪਰ ਉਹਦੇ ਕੋਲ ਖਾਦ ਹੈਗੀ। ਉਹਨੇ ਮੈਨੂੰ ਠੋਕ ਕੇ ਜਵਾਬ ਦਿੱਤਾ ਕਿ ਮੈਂ ਖਾਦ ਉਹਨੂੰ ਦਊਂਗਾ ਜਿਹੜਾ ਮੇਰੇ ਕੋਲ ਸਮਾਨ ਲਟਰ ਪਟਰ ਚੁੱਕੂਗਾ। ਆਂਦੇ ਕੁਛ ਕੰਪਨੀਆਂ ਨੇ ਜ਼ਬਰਦਸਤੀ ਸਾਨੂੰ ਖਾਦ ਦੇ ਨਾਲ ਦੇਤਾ ਮਟੀਰੀਅਲ, ਅਸੀਂ ਉਹ ਵੇਚਣਾ ਤੇ ਤਾਂ ਖਾਦ ਵੇਚਣੀ ਆ। ਇਹ ਹੁਣ ਪਤਾ ਨਹੀਂ ਵੀ ਦੁਕਾਨਦਾਰ ਦੀ ਮਜਬੂਰੀ ਆ ਕਿ ਜਾਂ ਪ੍ਰਸ਼ਾਸਨ ਵੀ ਪੈਸੇ ਵੱਟਣ ਡਿਆ, ਇਹ ਰੱਬ ਹੀ ਜਾਣਦਾ, ਪਰ ਪ੍ਰਸ਼ਾਸਨ ਨੇ ਕੋਈ ਬਾਂਹ ਨਹੀਂ ਫੜੀ ਕਿਸਾਨ।
ਤੁਸੀਂ ਕੀ ਮੰਗ ਕਰਦੇ ਹੋ?
ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਐਕਸ਼ਨ ਹੋਣਾ ਚਾਹੀਦਾ, ਰੇਟ ਹੋਣੇ ਚਾਹੀਦੇ ਆ, ਜਾਂਚ ਹੋਣੀ ਚਾਹੀਦੀ ਹੈ, ਨਿਰਪੱਖ ਜਾਂਚ ਹੋਵੇ।
ਅਸੀਂ ਕਿਸੇ ਨੂੰ ਧੱਕੇ ਨਾਲ ਕੋਈ ਨਹੀਂ ਦੇ ਰਹੇ।
ਹਾਂਜੀ, ਇਹ ਕੋਈ ਗੱਲ ਨਹੀਂ ਹੈਗੀ।
ਹਾਂਜੀ, ਜੋ ਵੀ ਕੋਈ ਮੰਗਦਾ ਉਹਨੂੰ ਉਹ ਹੀ ਦੇਈਦਾ।
ਹਾਂਜੀ, ਹੋ ਜਾਈਦਾ ਵਾ। ਤੇ ਜਿਹੜੇ ਆਪਣੇ ਜਾਣੀ ਕਿ ਦੁਕਾਨ ਡਿਸਟ੍ਰੀਬਿਊਟਰ ਜਿਹੜੇ, ਉਹ ਤੁਹਾਨੂੰ ਪਤਾ ਲੱਗੇ ਜ਼ਿਆਦਾ ਮਾਲ ਧੱਕੇ ਨਾਲ ਮਾਲ ਜ਼ਿਆਦਾ ਦਿੰਦੇ ਆ, ਸਹੀ ਗੱਲ ਗਲਤ ਆ?
ਨਹੀਂ, ਪਿੱਛੋਂ ਪਿੱਛੋਂ ਤਾਂ ਕਹਿੰਦੇ ਹੀ ਨੇ।
ਕਹਿੰਦੇ ਆ ਧੱਕੇ ਨਾਲ ਮਾਲ ਦਿੰਦੇ ਆ ਤੁਹਾਨੂੰ, ਮਜਬੂਰੀ ਗੱਲ ਹੈ, ਮਜਬੂਰੀ ਬਸ।
ਹੈ ਹੀ ਮਜਬੂਰੀ ਹੈ।
ਹਾਂਜੀ,
ਦੇ ਵਿੱਚ ਇੱਕ ਵਿੱਚ ਯੂਰੀਆ ਪਿੱਛੋਂ ਹੀ ਮਗਰੋਂ ਹੀ ਜਿਹੜੀ ਆ, ਜਿੰਨੀ ਸਰਕਾਰ ਦੀ ਪਾਲਿਸੀ ਆ ਵੀ 2 ਜਾਂ 3 ਬੋਰੀਆਂ ਝੋਨੇ ਨੂੰ ਪੈਣੀਆਂ ਚਾਹੀਦੀਆਂ ਨੇ, ਉਹਦੇ ਨਾਲ ਇਲਾਵਾ ਇੱਥੇ ਗਾਹਕ ਇਹੋ ਜਿਹੇ ਵੀ ਸਾਡੇ ਕੋਲ ਆ ਰਹੇ ਆ ਜਿਹੜੀ ਪੰਜ ਪੰਜ ਬੋਰੀਆਂ ਪਾ ਚੁੱਕੇ ਨੇ ਤੇ ਫੇਰ ਲੈਣ ਆ ਰਹੇ ਨੇ।
ਉੱਤਮ ਦੀ ਯੂਰੀਆ ਵਾ। ਉੱਤਮ ਦੀ ਹੈਂ, ਕੱਲ ਨੂੰ ਆਂਦੇ ਆਉਣੀ ਆ।
ਉਹਦੇ ਕਰਕੇ ਖਿੱਚ ਦਾ ਕੇਂਦਰ ਬਣਿਆ ਹੋਇਆ ਵਾ। ਉੱਦਾਂ ਕੋਈ ਖਿੱਚ ਨਹੀਂ ਹੈਗੀ, ਜਿਹੜੀ ਯੂਰੀਆ ਆਉਂਦੀ ਪਈ ਆ ਅਸੀਂ ਜ਼ਿਮੀਂਦਾਰਾਂ ਨੂੰ ਵੰਡੀ ਜਾਂਦੇ ਆ ਜੀ।
ਕਿਸਾਨ ਨਹੀਂ ਹੈਗੇ।
ਨਹੀਂ ਨਹੀਂ,
ਇਸ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਤਿੰਨ ਗਾਹਕ ਬੈਠੇ ਨੇ,
ਹਾਂਜੀ,
ਡੀਏਪੀ ਹੈਗੀ ਆ।
ਕੋਈ ਵੀ ਤਿੰਨਾਂ ਵਿੱਚੋਂ ਤਿੰਨਾਂ ਨੇ ਯੂਰੀਆ ਲਈ ਆ, ਤਿੰਨੇ ਜਾਣੇ ਕਹਿ ਦੇਣ ਵੀ ਇਹ ਯੂਰੀਆ ਦੇ ਨਾਲ ਕੁਝ ਦਿੰਦਾ ਪਿਆ ਵਾ ਤੇ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ ਜੀ।
ਡੀਐਸਪੀ ਉਹ ਕਿੰਨੇ ਦੀ ਬੋਰੀ? ਉਹ ਕਿੰਨੇ ਦੀ ਬੋਰੀ?
ਧੰਨਵਾਦ।
ਅਜਮੇਰ ਸਿੰਘ, ਖੇਤੀਬਾੜੀ ਵਿਸਥਾਰ ਅਫਸਰ ਫਤਿਹਗੜ੍ਹ ਚੂੜੀਆਂ ਤੋਂ ਜੀ।
ਨਹੀਂ
ਕਹਿਣਾ ਚਾਹੁੰਦਾ ਜੀ, ਖੇਤੀਬਾੜੀ ਵਿਭਾਗ ਫਤਿਹਗੜ੍ਹ ਚੂੜੀਆਂ ਤੋਂ ਅਜੇ ਤੱਕ ਇਸ ਸਬੰਧ ਦੇ ਵਿੱਚ ਕੋਈ ਵੀ ਜ਼ਿਮੀਂਦਾਰ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਜੇ ਇਸ ਸੰਬੰਧ ਵਿੱਚ ਕੋਈ ਵੀ ਸ਼ਿਕਾਇਤ ਆਉਂਦੀ ਹੈ ਤਾਂ ਉਸ ਸੰਬੰਧ ਵਿੱਚ ਉਸ ਡੀਲਰ ਵਿਰੁੱਧ ਪੂਰੀ ਸਖਤ ਕਾਰਵਾਈ ਕਰਾਂਗੇ। ਹੋ ਸਕਦਾ ਉਹਦਾ ਲਾਇਸੈਂਸ ਤੱਕ ਵੀ ਉਹਦਾ ਕੈਂਸਲ ਕੀਤਾ ਜਾਊਗਾ। ਮੈਂ ਤਾੜਨਾ ਕਰਦਾ ਸਾਰੇ ਡੀਲਰਾਂ ਨੂੰ ਬਲਾਕ ਫਤਿਹਗੜ੍ਹ ਚੂੜੀਆਂ ਦੇ ਨੂੰ ਕਿ ਕਿਸੇ ਵੀ ਜ਼ਿਮੀਂਦਾਰ ਨੂੰ ਯੂਰੀਆ ਦੇ ਨਾਲ ਕੋਈ ਵੀ ਇਨਪੁਟ ਵਗੈਰਾ ਹੋਰ ਕੋਈ ਸਮਾਨ ਨਾ ਦਿੱਤਾ ਜਾਵੇ।
ਨਹੀਂ ਜੇ
ਕਿਸੇ ਜ਼ਿਮੀਂਦਾਰ ਨੇ ਸਾਨੂੰ ਕੋਈ ਵੀ ਸ਼ਿਕਾਇਤ ਨਹੀਂ ਜੀ ਕੀਤੀ ਜੀ।
ਹਾਂਜੀ, ਤੇ ਜੇ ਆਪਾਂ
ਚਾਹੀਦਾ ਜੀ, ਸਾਡੇ ਰੋਜ਼ ਟੂਰ ਹੁੰਦੇ ਆ ਜੀ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਸਾਡਾ ਪਾਇਲਟ ਪ੍ਰੋਜੈਕਟ ਮੇ ਤੇ ਚੱਲ ਰਿਹਾ ਜੀ, DSR ਚੱਲ ਰਿਹਾ ਜੀ। ਸਾਡਾ ਸਾਰਾ ਸਟਾਫ ਆ ਜੀ, ਉਹ ਰੋਜ਼ ਹੀ ਜੀ ਆਪਣਾ ਫੀਲਡ ਦੇ ਵਿੱਚ ਹੁੰਦਾ ਜੀ।
ਹਾਂਜੀ, ਤੇ ਦੁਕਾਨਦਾਰਾਂ ਦੀ ਗੱਲ, ਫਲੇ ਚੂੜੀਆਂ ਦੀ ਗੱਲ ਕੀਤੀ ਜਾਵੇ,
ਦੁਕਾਨਦਾਰਾਂ ਦੀ ਵੀ ਟਾਈਮ ਟਾਈਮ ਤੇ ਰੋਜ਼ ਹੀ ਸਾਡੇ ਆਪਣੇ ਸੈਂਪਲ ਭਰੇ ਜਾਂਦੇ, ਰੋਜ਼ ਇਹਨਾਂ ਚੈੱਕ ਕੀਤੀ ਜਾਂਦੀ ਹੈ ਜੀ। ਇਹੋ ਜਿਹੀ ਕੋਈ ਅਜੇ ਤੱਕ ਸਾਡੇ ਕੋਲ ਸ਼ਿਕਾਇਤ ਨਹੀਂ ਆਈ। ਜਦੋਂ ਸ਼ਿਕਾਇਤ ਆਉਂਦੀ ਹੈ ਤਾਂ ਆਪਾਂ ਤੁਰੰਤ ਉੱਤੇ ਕਾਰਵਾਈ ਕਰਕੇ ਉਹ ਡੀਲਰ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਹੁਣ ਦੀ ਕਾਰਵਾਈ ਦੀ ਗੱਲ ਕੀਤੀ ਜਾਵੇ ਤੇ।
ਹੁਣ ਇਹਨਾਂ ਨੂੰ ਸੱਦ ਕੇ ਜੀ, ਇਹਨਾਂ ਦੀ ਮੀਟਿੰਗ ਕਰਕੇ ਇਹਨਾਂ ਨੂੰ ਸਖਤ ਹਦਾਇਤ ਕਰਦੇ ਆ ਵੀ ਅੱਗੇ ਤੋਂ ਜਿਹੜਾ ਕੋਈ ਵੀ ਇਹੋ ਜਿਹਾ ਕੋਈ ਵੀ ਐਕਸਟਰਾ ਇਨਪੁਟ ਜਿਹੜੀ ਆ ਉਹ ਨਾ ਦਿੱਤੀ ਜਾਵੇ ਜੀ।